ਇਹ ਲੋਕਲ ਲੋਕਲ ਚੱਲਣਾ ਚਾਹੀਦਾ ਸੀ ਇਹ ਲੋਕਲ ਲੋਕੀਂ ਹਲਾਉਣੇ ਦਾ ਮਤਲਬ ਸੀ ਆਮ ਆਦਮੀ ਇਹ ਦਿਖ ਨੂੰ ਸ਼ੁਰੂਆਤ ਇਹ ਅਕਸਰ ਨੌਜਵਾਨਾਂ ਨੇ ਆਪਣੇ ਤੌਰ ਤੇ ਇੱਕ ਜੀਪੀ ਜੀ ਜੋਇਨ ਕਰਨ ਨੂੰ ਆਏ ਇੱਕ ਸੰਗਠਨ ਨੂੰ ਇੱਕ ਪਾਰਟੀ ਨੂੰ ਕੱਟ ਕਰਨਾ ਅਲੱਗ ਗੱਲ ਹੁੰਦੀ ਹੈ ਸੌਫਾ ਜਿਹਨਾਂ ਇੰਡੀਵਿਜੂਅਲ ਆ ਜਦੋਂ ਉਹ ਪਾਰਟੀ ਜੋਇਨ ਕਰਨਾ ਉਹ ਤਾਂ ਆਪਣੀ ਪਹਿਲਕਾ ਦਿਖਾਉਂਦੇ ਬਹੁਤ ਨੌਜਵਾਨ ਨੇ ਜਿਹੜੇ ਉਹ ਨਵੇਂ ਹੁੰਦੇ ਆ ਅੱਜ ਉਹ ਨੌਜਵਾਨਾਂ ਦਾ ਬੀਜੇਪੀ ਤੇ ਉਹ ਵੀ ਦਾਣਾ ਮੰਡੀਆਂ ਚ ਆਉਣਾ ਉਹ ਜਿਹੜਾ ਇੱਕ ਗੱਲ ਬਣਾਈ ਗਈ ਸੀ ਇੱਕ ਤਾਂ ਉਹ ਗੱਲ ਚਾਹੇ ਅਸੀਂ ਅਮਰਗੜ ਤੋਂ ਸ਼ੁਰੂ ਹੋ ਸਭ ਤੋਂ ਵੱਡੀ ਅਸ਼ੋਰੀ ਜੀ ਨੇ ਰਾਜਪੁਰੇ ਦਾਣਾ ਮੰਡੀ ਅੱਜ ਸਮਰਾਲਾ ਜਿਹਨਾਂ ਦੇ ਆਪ ਦਾ ਹੀ ਖਾਨ ਜੀ ਖੜੇ ਸਾਡਾ ਆਪ ਦਾ ਹਲਕਾ ਹੈ ਜਿਹੜੇ ਵਾਲੇ ਕਰਨਾ ਬਹੁਤ ਵੱਡੀ ਗੱਲ ਤੇ ਇਹਦੇ ਮੈਂ ਸਮੇਂ ਨਾਲ ਸਾਰੇ ਸਾਥੀ ਚਾਹੇ ਉਹ ਪੋਲੀਸਟ ਹੋਣ ਚਾਹੇ ਉਹ ਯੂਨੀਵਰਸਟੀਆਟ ਹੋਣ ਚਾਹੇ ਉਹ ਠੀਕ ਹੈ ਉਹਦੇ ਪਿਆਰ ਪ੍ਰੇਮ ਨਾਲ ਹੁਣ ਸਾਰੇ ਲੋਕ ਨੇ ਜਿਹੜੇ ਅੱਜ ਹੋ ਬਹੁਤ ਵੱਡੀ ਹਲੇ ਵੀ ਆਈ ਜਾ ਰਹੇ ਆ ਠੀਕ ਹੈ ਸਾਰੀਆਂ ਸੜਕਾਂ ਤੇ ਤੇ ਨੌਜਵਾਨਾਂ ਨੇ ਅੱਜ ਇਹ ਆਪ ਦਾ ਬੀਜੇਪੀ ਜਿਹੜਾ ਮਨ ਬਣਾਇਆ ਉਹ ਬਹੁਤ بڑا ਇੱਕ ਮੈਸੇਜ ਅੱਜ ਸਾਰੇ ਪੰਜਾਬ ਸਾਰੇ ਸਾਡੇ ਹਲਕੇ ਖਾਸ ਤੌਰ ਤੇ ਨੌਜਵਾਨੇ ਕਹਿ ਰਹੇ ਸੀ ਮੈਂ ਕਹਿੰਦੀ ਐਡਾ ਕੱਟ ਕਰਨਾ ਬੜਾ ਔਖਾ ਹੈ ਅਸੀਂ ਤਾਂ ਸੋਚਿਆ ਨਹੀਂ ਸੀ ਵੀ ਤੁਸੀਂ ਮੰਡੀ 'ਚ ਕੱਟ ਕਰ ਸਕਦੇ ਹੋ ਮੈਂ ਕਹਿ ਰਿਹਾ ਸੀ ਕਿਸੇ ਹਾਲ 'ਚ ਰੱਖ ਲਓ ਉਹ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਪੁੱਤਾਂ ਅਸੀਂ ਮਜ਼ਦੂਰਾਂ ਦੇ ਪੁੱਤਾਂ ਤੇ ਸਾਡੇ ਲਈ ਇਹ ਹਜੇ ਮદાન ਹਜੇ ਸ਼ੈੱਡ ਭਰਨੇ ਕੋਈ ਔਖੇ ਨਹੀਂ ਤੇ ਜਦੋਂ ਤੁਹਾਨੂੰ ਪਤਾ ਇਹ ਪਾਰਟੀ ਦੇ ਕਿਸੇ ਨੇ ਕਰੇ ਤੇ ਨਹੀਂ ਹੁੰਦਾ ਪਾਰਟੀਆਂ ਤਾਂ ਲੱਗੀਆਂ ਰਹਿੰਦੀਆਂ ਅਰ ਜਦੋਂ ਆਪ ਮਹਾਰਾ ਦੇ ਲੋਕਮਨ ਬਣਾ ਦੇਨ ਮੋਦੀ ਜੀ ਬਈ ਨਹੀਂ ਕੇਂਦਰ ਦੀ ਸਰਕਾਰ ਮੋਦੀ ਜੀ ਦੀ ਸਰਕਾਰ ਪੰਜਾਬ ਚ ਅਸੀਂ ਲੈ ਕੇ ਆਉਣੀ ਹੈ ਡਬਲ ਇੰਜਨ ਚਲਾਉਣਾ ਹੈ ਉਹ ਅੱਜ ਉਹ ਸੰਕੇਤ ਨੇ ਜਿਹੜੇ ਇੱਕ ਸਵਾ ਸਾਲ ਪਹਿਲਾਂ ਹੀ ਉਹ ਸੰਕੇਤ ਆ ਜਿਹੜੇ ਮਿਲਣ ਲੱਗੇ ਇਹ ਰਿਪੋਰਟਾਂ ਇਹ ਰਿਪੋਰਟਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਚੈਨ ਕਰ ਰਹੀਆਂ ਉਹ ਸਾਡੇ ਕੈਂਪ ਜਿਹੜੇ ਪਿੰਡਾਂ ਚ ਲੱਗੇ ਸਕੀਮਾਂ ਲੈ ਕੇ ਉਹ ਚ ਸਾਡੇ ਲੀਡਰਾਂ ਦੀ ਫੜਾਫੜਾਈ ਉਕੇ ਅੱਜ ਵੀ ਨਾਂ ਲੱਗਣ ਦੇ ਨਾ ਉਹਨਾਂ ਦੀ ਤੇ ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜਾ ਕੱਲ ਤੱਕ ਇੱਕ ਦੂਜੇ ਨੂੰ ਦੇਖ ਕੇ ਵੀ ਗਰਦੇ ਨਹੀਂ ਸੀ ਦੇਖ ਕੇ ਵੀ ਮੀਡੀਆ 'ਚ ਬੋਲਦੇ ਸੀ ਤੇ ਉਹ ਇੱਕ ਦੂਜੇ ਦੇ ਜਿਹੜੇ ਸੀਐਮ ਬਣਦੇ ਸੁਪਨੇ ਸਾਰੇ 12 15 ਸੋਚਦੇ ਸੀ ਬੀਜੇਪੀ ਦੀ ਚੜ੍ਹਦੀ ਨੌਜਵਾਨਾਂ ਦੀ ਮਜ਼ਦੂਰਾਂ ਦੀ ਕਿਸਾਨਾਂ ਦੀ ਗਰੀਬਾਂ ਦੀ ਇਹ ਤਾਕਤ ਦੇਖਦੇ ਹੋਏ ਹਾਈ ਕਮਾਂਡ ਨੇ ਉਹਨਾਂ ਦੀਆਂ ਵੀ ਝੂਠੀਆਂ ਜੱਫੀਆਂ ਪਵਾਈਆਂ ਉਹ ਵੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਤੇ ਵੀ ਅਸੀਂ ਇਕੱਠੇ ਆਂ ਪਰ ਉਦੋਂ ਬਾਅਦ ਉਹਨਾਂ ਦਾ ਤਾਂ ਉਹੀ ਹਾਲ ਰਹਿਣਾ ਹੈ ਉਸ ਕਾਂਗਰਸ ਦਾ ਸਾਨੂੰ ਪਤਾ ਪਰ ਇਹ ਸੰਕੇਤ ਨੇ ਵੀ ਦੋਨੋਂ ਪਾਰਟੀਆਂ ਤੇ ਸੱਤਾ ਚਾਹੇ ਆਪੋਜੀਸ਼ਨ ਚ ਉਹਨਾਂ ਦੇ ਹਾਲਾਤ ਕੀ ਹੋਣਗੇ ਇਹ ਸਾਹਮਣੇ ਹੈ ਜਿਹੜਾ ਸਰਕਾਰ ਨੇ 111 ਕਿਲੋਨ ਤੋਂ ਵਿੱਚੋਂ 229 ਕਰੋੜ ਰੁਪਇਆ ਬਲੱਡ ਪੰਜਾਬ ਨੂੰ ਬਲੱਡ ਨਹੀਂ ਵੰਡਦਾ ਲੇਕਿਨ ਉਹ 229 ਕਰੋੜ ਗਿਆਸ ਤੇ ਨਹੀਂ ਲੁਕੀ ਹੋਏ ਤ੍ਰਾਈਪਲਾਈ ਕਰਦੇ ਬਿਲਕੁਲ ਮੁੱਖ ਮੰਤਰੀ ਦਾਬ ਮੈਂ ਹਜੇ ਕੀ ਪੋਲਿਟਿਕਸ ਨਹੀਂ ਕਰਦਾ ਲੋਕਾਂ ਦੀ ਬਹੁਤ ਤਕਲੀਫ ਉੱਥੇ ਜਾ ਕੇ ਪਰ ਲੋਕੀ ਫੋਟੋਆਂ ਨਹੀਂ ਖਿਚਾਉਣੀਆਂ ਫੰਡ ਕਿੱਥੇ ਹੈ ਇੱਕ ਗੱਲ ਹੋਰ ਵੀ ਇੱਕ ਇਸ ਆਸਕਰ ਮੈਨੇਜਰ ਇੱਕ ਜਿਹੜੀ ਕੁਦਰਤੀ ਆਫਤ ਆਉਂਦੀ ਆ ਉਹਦੇ ਲਈ ਫੰਡ ਹੁੰਦੇ ਆ ਹਰ ਡਿਸਟ੍ਰਿਕਟ ਦੇ ਕੋਲ ਹਰ ਜ਼ਿਲ੍ਹੇ ਦੇ ਕੋਲ ਉਹਦੇ ਕੰਟਰੋਲ ਕਿਹਦਾ ਹੁੰਦਾ ਡਿਸਟ੍ਰਿਕਟ ਕਲੈਕਟਰ ਕਲੈਕਟਰ ਜਿਹਨੂੰ ਕਹਿੰਦੇ ਉਹ ਡੀਸੀ ਹੁੰਦਾ ਆਪਾਂ ਜਿਵੇਂ ਡੀਸੀ ਕਹਿੰਦੇ ਆ ਡੀਸੀ ਦੇ ਕੋਲ ਉਹ ਫੰਡ ਹੁੰਦੇ ਆ ਤੇ ਬਾਰ ਬਾਰ ਭਗਵੰਤ ਮਾਨ ਨੇ ਗੱਲ ਕਹੀ ਆ ਵੀ ਅਸੀਂ ਦਿੱਲੀ ਵਾਲਿਆਂ ਕੋਲੋਂ ਕਿਉਂ ਜਾਈਏ ਜੀ ਵੀਡੀਓ ਤੁਸੀਂ ਸਾਰਿਆਂ ਨੇ ਚਲਾਈਆਂ ਇਹ ਤੁਹਾਡੇ ਚੈਨਲਾਂ ਤੇ ਕਿਹਾ ਵੀ ਸਾਡੇ ਕੋਲ ਜਿਹੜਾ ਡਿਜਾਸਟਰ ਮੈਨੇਜਮੈਂਟ ਦਾ ਉਹ ਇੰਨਾ ਜਿਆਦਾ ਫੰਡ ਪਿਆ ਏ ਵੀ ਸਾਨੂੰ ਕੀ ਲੋੜ ਏ ਕਿਸੇ ਵਾਰ ਦੇਖਣ ਦੀ ਤੇ ਅੱਜ ਉਹ ਪੈਸਾ ਜਿਵੇਂ ਪਾਣੀ ਵਹਿ ਰਿਹਾ ਉਸੇ ਤਰੀਕੇ ਨਾਲ ਪੈਸਾ ਲੋਕਾਂ ਦੇ ਲਈ ਮੈਂ ਕੱਲ ਵੀ ਕਿਹਾ ਸੀ ਪਰਸੋਂ ਵੀ ਕਿਹਾ ਸੀ ਵੀ ਕੱਲਾ ਕੱਲਾ ਸਾਹਿਬ ਮੀਡੀਆ 'ਚ ਦੱਸੋ ਵੀ ਕਿੰਨਾ ਕਿੰਨਾ ਤੁਹਾਡੇ ਕੋਲ ਜ਼ਿਲ੍ਹੇ 'ਚ ਪੈਸਾ ਪਿਆ ਏ ਕਿੰਨਾ ਲੋਕਾਂ ਤੇ ਤੁਸੀਂ ਖਰਚ ਕੀਤਾ ਪਤਾ ਤਾਂ ਤਦ ਲੱਗੇਗਾ ਨਾ ਇਹ ਦੂਜੀ ਗੱਲ ਮੈਂ ਇੱਕ ਗਲ ਬੇਨਤੀ ਕਰਦਾ ਤੁਹਾਡੇ ਚੈਨਲ ਨਾਲ ਆਹੀ ਸਾਰੀ ਆਮ ਆਦਮੀ ਪਾਰਟੀ ਨੂੰ ਹਰ ਇੱਕ ਨੂੰ ਦੁਸ਼ਮਣ ਨਾ ਬਣਾਓ ਹਰ ਨੂੰ ਦੁਸ਼ਮਣ ਨਾ ਬਣਾਓ ਸਾਰੇ ਆਪਾਂ ਪਿਆਰ ਨਾਲ ਅੱਜ ਵਿਆਹ ਦੇ ਰਹੇ ਹਾਂ ਜੇ ਮੈਂ ਨਹੀਂ ਕਹਦਾ ਜਿਸ ਦਾ ਹੱਕ ਬਣਦਾ ਜੇ ਕਿਸੇ ਨੇ ਪਾਣੀ ਮੰਗ ਲਿਆ ਸੀ ਨੇਹਾਨਾ ਸਭ ਨੂੰ ਲੱਗ ਹੋਇਆ ਜੇ ਪੀਣ ਨੂੰ ਪਾਣੀ ਮੰਗ ਲਿਆ ਸੀ ਉਹਦਾ ਐਡਾ ਵੱਡਾ ਤਮਾਸ਼ਾ ਜਾਣ ਕੇ ਬਣਾਇਆ ਚਲੋ ਉਹ ਬਣਾ ਲਿਆ ਜੀ ਪੀਣ ਨੂੰ ਪਾਣੀ ਦਿੱਤਾ ਹੁੰਦਾ ਤਾਂ ਅੱਜ ਆ ਤੁਹਾਨੂੰ ਚਿੱਠੀ ਲਿਖਣ ਦੀ ਲੋੜ ਨਾ ਪੈਂਦੀ ਹਰਿਆਣੇ ਨੂੰ ਵੀ ਸਾ ਤੋਂ ਪਾਣੀ ਲੈ ਲਓ ਇਹ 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 ਦੁਸ਼ਮਣੀਆਂ ਦੂਰੀਆਂ ਵਧਾਉਣ ਨਾਲ ਕੁਝ ਨਹੀਂ ਬਣਦਾ ਤੇ ਅੱਜ ਸਾਰੇ ਤੁਹਾਡੀ ਮਦਦ ਤੇ ਆਏ ਹੁੰਦੇ ਪਰ ਉਦੋਂ ਤੁਸੀਂ ਮਖੌਲ ਲੜਾਈ ਜਾ ਜਾ ਕੇ ਉੱਤੇ ਉਹ ਪਾਣੀ ਪੀਣ ਨੂੰ ਤਰਸਰੇ ਸੀ ਉਹ ਕੌਣ ਸੀ ਗੈਰ ਸੀ ਸਾਡਾ ਹੀ ਜਦੋਂ ਕੋਈ ਐਜੀਟੇਸ਼ਨ ਹੁੰਦਾ ਕਿਸਾਨ ਦਾ ਪੰਜਾਬ ਹਰਿਆਣਾ ਇਕੱਠਾ ਬੈਠਾ ਹੁੰਦਾ ਕਿ ਨਹੀਂ ਉਹ ਟਰਾਲੀ ਚੋਰੋ ਤੁਹਾਨੂੰ ਤਾਂ ਕੋਈ ਸ਼ਰਮ ਹੈ ਨਹੀਂ ਤੁਸੀਂ ਤਾਂ ਕਦੇ ਵੀ ਨਟਕੀਆਂ ਤੋਂ ਸਵਾਏ ਤਮਾਸ਼ੀਨਾਂ ਤੋਂ ਪੰਡਤ ਤੋਂ ਸਵਾਏ ਕੋਈ ਕੰਮ ਨਹੀਂ ਕੀਤਾ ਪਰ ਹੁਣ ਵੀ ਇਹ ਦਿੱਲੀ ਵਾਲਿਆਂ ਦੇ ਕੇਜਰੀਵਾਲ ਦੇ ਤੇ ਸੋਦੀਆ ਦੇ ਗੋਦੀ ਚੋਂ ਨਿਕਲੇ ਆ ਭਗਵੰਤ ਮਾਨ ਪਰ ਪੰਜਾਬੀ ਮੈਂ ਇੱਕ ਬੇਨਤੀ ਸੁਣੋ ਨਿਕਲੇ ਆ ਅੱਜ ਵੀ ਪ੍ਰਧਾਨ ਮੰਤਰੀ ਜੀ ਬੇਸ਼ੱਕ ਤੁਹ ਕੋਸ਼ਿਸ਼ 옳ਟ ਕਹਿਣਾ ਉਹਨਾਂ ਨੂੰ ਇਹ ਗੱਲਾਂ ਦਾ ਨਾਲ ਨਹੀਂ ਅੱਜ ਵੀ ਪ੍ਰਧਾਨ ਮੰਤਰੀ ਜੀ ਜਾਂ ਹੋਮ ਮਿਨਿਸਟਰ ਸਾਹਿਬ ਕੋਲ ਜੇ ਇਕੱਲੇ ਜਾਣ ਦੀ ਜਾਨ ਨਹੀਂ ਕਿਉਂਕਿ ਬਹੁਤ ਪੁੱਠਾ ਕਿੱਥੇ ਬੋਲਦਾ ਹੈ ਸਾਰੀਆਂ ਪਾਰਟੀਆਂ ਚਾਹੇ ਉਹ ਕਾਂਗਰਸ ਹੋਵੇ ਉਹਨਾਂ ਨੇ ਵੀ ਕਿਹਾ ਜਾਖੜ ਸਾਹਿਬ ਹੋਵੇ ਭਾਜਪਾ ਹੋਵੇ ਅਕਾਲੀ ਦਲ ਹੋਵੇ ਕਾਂਗਰਸ ਸਭ ਨੂੰ ਨਾਲ ਲਿਆ ਕੇ ਜਿਹਨੂੰ ਤੂੰ ਚਾਹਨਾ ਉਹ ਇੱਕ ਟੀਮ ਬਣਾ ਕੇ ਟਾਈਮ ਲੈ ਲੋ ਮਾਨ ਸਾਹਿਬ ਪ੍ਰਧਾਨ ਮੰਤਰੀ ਤੋਂ ਆਪਣੀ ਇਸ ਇਹ ਜਿਹੜੇ ਦਿੱਲੀ ਵਾਲੇ ਆ ਇਹ ਤਾਂ ਤਬਾਹ ਕਰਨਾ ਚਾਹੁੰਦੇ ਆ ਇਹ ਤਾਂ ਪੰਜਾਬ ਲੁੱਟਣਾ ਚਾਹੁੰਦੇ ਆ ਤੁਸੀਂ ਪੰਜਾਬ ਲਈ ਕਿਉਂਕਿ ਇਹ ਅੰਕੜੇ ਇਕੱਲੇ ਸੀਐਮ ਦੇ ਕੋਲ ਹੁੰਦੇ ਆ ਮਹਿਕਮਿਆਂ ਕੋਲ ਹੁੰਦੇ ਆ ਵੀ ਕਿੰਨੇ ਤੇ ਸਰਕਾਰ ਤੋਂ ਸਰਕਾਰ ਹੀ ਗੱਲ ਕਰ ਸਕਦੀ ਹੈ ਜੇ ਮੈਂ ਕਹਿ ਦਵਾਂ ਜੀ 800 ਕਰੋੜ ਦੇ ਦਿਓ ਉਹ ਕੋਈ ਨਹੀਂ ਦੇਊਗਾ ਪਰ ਜਦੋਂ ਸਰਕਾਰ ਅੰਕੜੇ ਦੇਊਗੀ ਵੀ ਐਨੇ ਘਰ ਟੁੱਟ ਗਏ ਐਨੇ ਮवेशੀ ਮਰ ਗਏ ਇੰਨੀ ਜ਼ਮੀਨਾਂ ਤਬਾਹ ਹੋ ਗਈਆਂ ਇਨਾ ਨੁਕਸਾਨ ਹੋ ਗਿਆ ਤੇ ਉਹਦੇ ਨਾਲ ਸਟੇਟ ਤੇ ਸੈਂਟਰ ਬੈ ਜੋ ਹਜੇ ਵੀ ਬੈ ਜੋ ਉੱਥੇ ਕੋਈ ਕਮੀ ਨਹੀਂ ਪੈਸੇ ਦੀ ਲੈਣ ਵਾਲੇ ਬਣਨੇ ਚਾਹੀਦੇ ਹੋ ਪਰ ਤੁਸੀਂ ਇਹ ਵੀ ਨਹੀਂ ਕਰਨਾ ਕਿਉਂ ਕਿਉਂਕਿ ਤੁਸੀਂ ਸੈਂਟਰ ਦੇ ਦਸ਼ਮਣ ਬਣਾਉਣਾ ਪੰਜਾਬੀਆਂ ਨੂੰ ਜੋ ਅੱਜ ਤੱਕ ਪੰਜਾਬ ਦੀਆਂ ਸਰਕਾਰਾਂ ਦੀ ਰਹੀ ਆ ਇਹ ਸੈਂਟਰ ਨੂੰ ਨਾਲ ਦੁਸ਼ਮਣੀ ਪਾ ਕੇ ਰੱਖੋ ਪੰਜਾਬ ਦੀ ਤੇ ਜਿਹਦੇ ਨਾਲ ਨੁਕਸਾਨ ਕੀਦਾ ਹੁੰਦਾ ਥੋਡੀਆਂ ਲੈਂਡ ਕਰੂਜ਼ਰ ਤਾਂ ਮੰਦ ਨਹੀਂ ਹੋਣੀਆਂ ਥੋੜੇ ਤੋੜਨੇ ਟੋੜੇ ਚੱਲ ਰਹੇ ਆ ਜਿਨ੍ਹਾਂ ਦੇ ਘਰ ਚਲੇ ਗਏ ਜਿਨ੍ਹਾਂ ਨੇ ਸੋਚਿਆ ਸੀ ਫਸਲ ਆਉ ਕਰਜ਼ਾ ਲਾਉ ਕਿਸੇ ਕੁੜੀ ਦਾ ਵਿਆਹ ਕਰੂੰ ਕਿਸੇ ਬੇਟੀ ਦਾ ਵਿਆਹ ਕਰੂੰ ਥੋੜਾ ਕੀ ਜਾਣਾ ਭਾਈ ਇਸ ਕਰਕੇ ਰੱਬ ਦੇ ਵਾਸਤੇ ਦਿੱਲੀ ਦਰਵਾਜ਼ਾ ਖੜਕਾਓ ਜਾ ਕੇ ਇਹ ਨਹੀਂ ਖੜਕਾਉਣਾ ਚਿੱਠੀਓ ਪਾ ਦੋ ਟੈਲੀਗ੍ਰਾਮ ਹੀ ਕਰ ਦੋ ਮੇਲ ਹੀ ਫੈਕਸ ਹੀ ਕਰ ਦੋ ਵੀ ਇੰਨਾ ਨੁਕਸਾਨ ਸਾਡਾ ਹੋਇਆ ਪਰ ਅੱਜ ਤੱਕ ਸਿਰਫ ਬਿਆਨਵਾਜੀ ਤੋਂ ਸੁਵਾਏ ਕੁਝ ਨਹੀਂ ਪਤਾ ਨਹੀਂ ਕਿਹੜੇ ਘਰ ਨੇ ਕਦੇ ਕਹਿਣਾ ਜੀ ਆ ਫਲਾਣੇ ਦਾ ਮਾਈਕ ਆ ਗਿਆ ਫਲਾਣੇ ਦਾ ਆ ਗਿਆ ਇਹ ਜਿਹੜੀ ਸ਼ਰਾਬ ਆ ਨਾ ਇਹ ਮੈਂ ਸਮਝਦਾ ਇੰਨੀ ਜ਼ਿਆਦਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ ਇੰਨਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ ਵੀ ਸੋਚਣ ਦੀ ਸ਼ਕਤੀ ਤੇ ਕੰਮ ਦੀ ਸ਼ਕਤੀ ਹੈ ਜਿਹੜੀ ਭਗਵੰਤ ਮਾਨਸਾਬ ਦੀ ਉਹ ਵੀ ਚਲੀ ਗਈ ਉਹ ਵੀ ਚਲੀ ਗਈ ਮੈਂ ਇਹ ਗੱਲਾਂ ਕਹਿਣਾ ਨਹੀਂ ਚਾਹੁੰਦਾ ਪਰ ਜੋ ਉਹਨਾਂ ਦੇ ਹਾਲਾਤ ਦੇਖਿਆ ਜੋ ਉਹਨਾਂ ਦੀ ਸ਼ਕਲ ਦੇਖੀ ਆ ਇਸ ਤਰੀਕੇ ਨਾਲ ਲੱਗਦਾ ਭਈ ਬੁਰੇ ਹਾਲਤ ਨੇ ਪਤਾ ਨਹੀਂ ਕਿਹੜੀ ਪੀਂਦੇ ਆ ਕਿਹੜੀ ਨਹੀਂ ਪੀਂਦੇ ਬਿੱਟੂ ਜੀ ਜੇ ਉਹ ਮੀਂਹ ਜਾਂ ਮਨ ਲੱਗਦਾ ਕੋਈ ਗੰਦੀ ਪੀਂਦੇ ਆ ਮੁੱਖ ਮੰਤਰੀ ਨੂੰ ਤਾਂ ਚੰਗੀ ਸ਼ਰਾਬ ਮਿਲ ਜੂ ਜੇ ਪੀਣੀ ਹੈ ਚੰਗੀ ਪੀ ਲੋ ਹੋਰ ਮੁੱਖ ਮੰਤਰੀ ਵੀ ਪਹਿਲਾਂ ਪੀਂਦੇ ਸੀ ਪਰ ਕਦੇ ਉਹ ਕੰਮ ਤਾਂ ਕਰਦੇ ਸੀ ਪੀਣ ਵਾਲੇ ਤਾਂ ਬਥੇਰੇ ਆਏ ਪਰ ਇਹ ਕੰਮ ਇੱਕੋ ਹੀ ਰੱਖਣਾ ਸਵੇਰ ਤੋਂ ਸ਼ਾਮ ਤੱਕ ਸ਼ਰਾਬੀ ਹਾਲ ਚ ਰਹਿਣਾ ਇਹ ਮੰਦ ਭਾਗਾ ਆ ਪੰਜਾਬ ਲਈ ਇਹ ਕੁਦਰਤ ਦੀ ਆਫਤ ਆਈ ਆ ਇਸ ਵੇਲੇ ਲੀਡਰਸ਼ਿਪ ਦਿਖਾਉਣ ਦਾ ਮੌਕਾ ਹੁੰਦਾ ਇਹੀ ਮੌਕੇ ਹੁੰਦੇ ਆ ਜਦੋਂ ਪਤਾ ਲੱਗਦਾ ਵੀ ਲੀਡਰਸ਼ਿਪ ਕੀ ਹੁੰਦੀ ਆ ਕਮਾਂਡ ਕੀ ਹੁੰਦੀ ਆ ਪੰਜਾਬ ਦੇ ਕਪਤਨ ਮੰਤਰੀ ਵਿਰਿੰਦਰ ਗੋਇਲ ਨੇ ਇਹ ਅਲਿਗੇਸ਼ਨ ਲਗਾਇਆ ਕਿ ਜਿਹੜਾ ਫਲੱਡ ਦੇ ਇੰਤਜ਼ਾਮ ਕਿਤੇ ਗਏ ਫਿਰ ਕੇਂਦਰ ਸਰਕਾਰ ਦਾ ਤਨੂਰਾ ਇਹਨਾਂ ਦੇ ਮੰਤਰੀ ਫਿਰ ਮੈਂ ਤਾਂ ਇਹ ਉਹੀ ਕਹਣਾ ਨਾ ਇੱਕ ਬਿਆਨ ਦੇਣਾ ਆਉਂਦਾ ਕਦੇ ਇਹ ਮੰਤਰੀ ਨੂੰ ਬਖਲੋ ਵੀ ਤੁਸੀਂ ਮੰਤਰੀ ਜੀ ਕਦੇ ਦਿੱਲੀ ਗਏ ਹੋ ਤੁਸੀਂ ਕਦੇ ਆਪਣੇ ਮੰਤਰੀ ਨਾਲ ਕਿੱਥੀ ਲਿਖੀ ਹੋਵੇ ਕਦੇ ਟੈਲੀਫੋਨ ਤੇ ਗੱਲ ਕੀਤੀ ਹੋਵੇ ਹੁਣ ਵੀ ਕੀਤੀ ਹੋਵੇ ਤੁਸੀਂ ਇੱਕ ਗੱਲ ਇਹਦੇ ਨਾਲ ਕੀ ਮਿਲ ਜੂਗਾ ਤੁਸੀਂ ਪੰਜਾਬ ਦੀ ਦੁਸ਼ਮਣੀ ਪਵਾ ਕੇ ਸੈਂਟਰ ਨਾਲ ਲੱਭੂਗਾ ਕੀ ਕੀ ਮਿਲਜੂਗਾ ਇਹਦੇ ਨਾਲ ਮੈਨੂੰ ਇਹ ਨਹੀਂ ਸਮਝ ਆਉਂਦੀ ਤੁਸੀਂ ਆਪਣੀ ਆਰਾਮ ਕਰ ਰਹੇ ਹੋ ਤੇ ਦੂਜੀ ਗੱਲ ਹੋਰ ਸੁਣ ਲਓ ਇਹ ਮੈਂ ਮੰਤਰੀਆਂ ਸੰਤਰੀਆਂ ਨੂੰ ਆਮ ਆਦਮੀ ਨੂੰ ਕਹਿਣਾ ਚਾਹੁੰਦੇ ਹਾਂ ਜੇ ਕੋਈ ਕੋਠੀ ਇਹ ਸਰਕਾਰ ਦੇ ਪੈਸੇ ਦੀ ਪੰਜਾਬ ਸਰਕਾਰ ਦੇ ਕੋਟੇ ਦੀ ਜੇ ਕੋਈ ਕੋਠੀ ਚ ਕਿਸੇ ਕੇਜਰੀਵਾਲ ਜਾਂ ਸੋਦੀਆ ਜਾਂ ਹੋਰ ਕੋਈ ਵੜ ਗਿਆ ਤਾਂ ਸਭ ਤੋਂ ਪਹਿਲਾਂ ਮੈਂ ਉਸ ਕੋਠੀ ਦੇ ਬਾਹਰ ਜਾ ਕੇ ਬੈਠੂੰਗਾ ਇਸ ਕਰਕੇ ਹੜਜੌਰ ਇਹ ਨਜ਼ਾਰੇ ਲੈਣੇ ਹੜਜੌਰ ਦੇ ਹੈਲੀਕਾਪਟਰਾਂ ਝੂਟੇ ਲੈਣੋ ਹੜਜੌਰ ਦੇ ਲੈਂਡ ਕਰੂਜ਼ਰਾਂ ਝੂਟੇ ਲੈਣੋ ਬਹੁਤ ਬਰਬਾਦੀ ਕਰਤੀ ਸੀਐਮ ਨੂੰ ਤਾਂ ਸ਼ਰਾਬੀ ਕਰਕੇ ਸਿੱਟਿਆ ਹੀ ਹੋਇਆ ਉਹ ਤਾਂ ਨਲਾਇਕ ਹੈ ਐਸਾ ਜਿਹੜਾ ਤੁਹਾਡੇ ਜੰਗਲ ਚੋਂ ਨਹੀਂ ਨਿਕਲ ਪਾਰੇ ਆ ਪਰ ਤੁਸੀਂ ਇਹ ਗੱਲ ਨਾ ਕਰ ਲਿਓ ਕਿਤੇ ਮੈਂ ਤੁਹਾਨੂੰ ਵੀ ਕਹਤੀ ਅਸੀਂ ਬਹੁਤ ਦੁਖੀ ਆ ਬੜੇ ਸਤੇ ਹੋਏ ਆ ਬਹੁਤ بڑا ਨੁਕਸਾਨ ਸਾਡਾ ਪੰਜਾਬ ਦਾ ਹੋ ਗਿਆ ਤੇ ਤੁਸੀਂ ਬੇੜਾ ਕਰ ਕੀਤਾ ਜੇ ਤੁਸੀਂ ਧਿਆਨ ਰੱਖਦੇ ਅੱਜ ਜਿਹਨਾਂ ਨੇ ਐਮਐਲਏ ਕਰੇ ਮੈਂ ਥੋੜੀ ਕਰੀ ਪਰ ਐਮਐਲਏ ਹੱਥ ਜੋੜ ਕੇ ਖੜਾ ਜਦੋਂ ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਹੱਥ ਜੋੜੀ ਖੜੇ ਆ ਵੀ ਸਾਨੂੰ ਕਿਸੇ ਨੇ ਅਫਸਰ ਨੇ ਕੰਮ ਨਹੀਂ ਕਰ ਦਿੰਦਾ ਸਾਡੀ ਕੋਈ ਸੁਣਵਾਈ ਨਹੀਂ ਤੇ ਉਹ ਚੀਮਨਿਸਟ ਵੀ ਕਾਦਾ ਹੈ ਜਿਹਦਾ ਕੋਈ ਸੁਣੇ ਨਾ ਜਿਹਦੀ ਕੋਈ ਗੱਲ ਨਾ ਕਰੇ ਕੋਈ ਐਮਐਲਏ ਨਾਲ ਨਹੀਂ ਮਿਲਦਾ ਕਿਸੇ ਨੂੰ ਕਿਸੇ ਨਾਲ ਕੋਈ ਗੱਲ ਨਹੀਂ ਕਰਦਾ ਤੇ ਉਹ ਚੀਮਨਿਸਟ ਦਾ ਟੋਟਲ ਲਿੰਕ ਆ ਜਿਹੜਾ ਲੋਕਾਂ ਨਾਲ ਟੁੱਟ ਚੁੱਕਿਆ ਕੋਈ ਵੀ ਸੁਭਾਏ ਆਪਣੇ ਆਨੰਦ ਲੈਣੇ ਕਰਦੇ ਵਿੱਚ ਬਹਿ ਕੇ ਮੈਂ ਕੀ ਕਹਾਂ ਜੇ ਦੀ ਮੈਂ ਸਮਝਦਾ ਇਹਦੀ ਛਿਲ ਦੇ ਅੜਵਾਂਗੇ ਜੋ ਲੋਕਾਂ ਦੀ ਹਾਲਾਤ ਹੈ ਇਹਨੂੰ ਭੱਜਣਾ ਭੱਜਣਾ ਪਊ ਤੇ ਕਿਸੇ ਨੇ ਮੁਲਕ ਛੱਡ ਕੇ ਭੱਜਣ ਨਹੀਂ ਦੇਣਾ ਇਹਦੇ ਇਹ ਹਾਲਾਤ ਜੇ ਭਗਵਾਨ ਜੀ ਸਰਕਾਰ ਨਹੀਂ ਜਾਂਦੀ ਉੱਥੇ ਸਰਕਾਰ ਕੇਂਦਰ ਦੇ ਕੋਲ ਤਾਂ ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਕੀਤਾ ਜਾਂਦਾ ਅਸੈਸਮੈਂਟ ਕਿਵੇਂ ਹੂ ਅਸੈਸਮੈਂਟ ਕਿਵੇਂ ਹੂ ਜਿਹੜੀ ਜਿਹੜੀਆਂ ਹੁਣ ਐਨਡੀਆਰਐਫ ਕੰਮ ਕਰ ਰਹੀ ਹੈ ਹੁਣ ਆਰਮੀ ਕੰਮ ਕਰ ਰਹੀ ਹੈ ਹੁਣ ਪੈਰਾਮਿਲਟਰੀ ਫੋਰਸਿਸ ਕੰਮ ਕਰ ਰਹੀਆਂ ਏ ਉਹ ਕਿਹਦੇ ਡਿরেকਸ਼ਨ ਤੇ ਕਰਦੀਆਂ ਏ ਡੀਸੀ ਦੇ ਡੀਸੀ ਆਰਡਰ ਦਿੰਦਾ ਵੀ ਹੁਣ ਆਰਮੀ ਐਂਟਰ ਕਰ ਜਵੇ ਹੁਣ 에ਅਰ ਫੋਰਸ ਦਾ ਹੈਲੀਕਾਪਟਰ ਐਂਟਰ ਕਰੇ ਇੰਨੇ ਬੰਦੇ ਸਾਨੂੰ ਚਾਹੀਦੀਆਂ ਇੰਨੀਆਂ ਸਾਨੂੰ ਆ ਗੱਡੀਆਂ ਚਾਹੀਦੀਆਂ ਜਿਹੜੀਆਂ ਜੀਐਸਡਬਲਯੂ ਵਾਲਿਆਂ ਦੀ ਫਰਦੀਆਂ ਏ ਉਹ ਜਿੰਨਾ ਚਿਰ ਉਸ ਡਿਸਟ੍ਰਿਕਟ ਦਾ ਡੀਸੀ ਡਿਪਟੀ ਕਲੈਕਟਰ ਨਹੀਂ ਕੋ ਹੁਕਮ ਕਰਦਾ ਕੋਈ ਉਨਾ ਚਿਰ ਕੋਈ ਵੀ ਸੈਂਟਰ ਸਰਕਾਰ ਕੋਈ ਵੀ ਵਿਭਾਗ ਉਨਾ ਚਿਰ ਨਹੀਂ ਹਿੱਲ ਸਕਦਾ ਇਹ ਇਹਨਾਂ ਨੂੰ ਦੇਣਾ ਹੀ ਪੈਣਾ ਅੰਕੜੇ ਨਹੀਂ ਸੈਂਟਰ ਨੂੰ ਕਿਵੇਂ ਪਤਾ ਲੱਗੂਗਾ ਵੀ ਕਿਹੜੇ ਪਿੰਡ ਚ ਕਿੰਨੇ ਘਰ ਨੇ ਕਿੰਨੇ ਕਿੰਨੇ ਉੱਥੇ ਜਾਨਵਰ ਸੀ ਕੋਈ ਤਾਂ ਦੱਸੂਗਾ ਨਾ ਇਸ ਕਰਕੇ ਇਹ ਜਲਦੀ ਤੋਂ ਜਲਦੀ ਜਾਗਣ ਇਹ ਕੰਮ ਜਿਹੜਾ ਕਰਨ ਵਾਲਾ ਇਹ ਨਹੀਂਗਾ ਵੀ ਫੋਟੋਆਂ ਖਿਚਾਉਣ ਉੱਤੇ ਨਾਲ ਥੋੜਾ ਕੰਮ بڑے ਲੈਵਲ ਤੇ ਮਦਦ ਕਰਨਾ ਥੱਲੇ ਵਲੰਟੀਅਰ ਪਾਰਟੀ ਦੇ ਕੈਡਰ ਬਹੁਤ ਹੁੰਦਾ ਜਿਹੜਾ ਥੱਲੇ ਕੰਮ ਕਰੇ ਪਰ ਤੁਸੀਂ ਤਾਂ ਹੈਲੀਕਾਪਟਰ ਚ ਹੋਈ ਉਹ ਐਸਐਚਓ ਮਾਰ ਦੇਣੀ ਸੀ ਉਹ ਐਸਐਚਓ ਉਹਨੂੰ ਕੀ ਵਿਚਾਰੀ ਨੂੰ ਟ੍ਰੇਨਿੰਗ ਆਰਡਰ ਹੋਇਆ ਪੁਲਿਸ ਵਾਲੇ ਇਹਨੂੰ ਕੋਈ ਹੋਰ ਨਹੀਂ ਕਿਸੇ ਨੂੰ ਕਰ ਨਹੀਂ ਸਕਦੇ ਪੁਲਿਸ ਸਿੱਖ ਹੁੰਦੀ ਆ ਵੀ ਸਰ ਠੀਕ ਆ ਤੇ ਉਹ ਚੜ ਗਈ ਵਿਚਾਰੀ ਉਹਨੂੰ ਕੋਈ ਟ੍ਰੇਨਿੰਗ ਸੀ ਜੇ ਉਹ ਡਿੱਗ ਜਾਂਦੀ ਹੈ ਹੈਲੀਕਾਪਟਰ ਚ ਹੈਲੀਕਾਪਟਰ ਇਹ ਯੂਜ਼ ਕਰਨ ਵਾਲਾ ਨਹੀਂਗਾ ਇਹ ਵੀ ਇਹ ਵੀ ਇੱਕ ਮਿਮਿਕ ਇੱਕ ਸਟੰਟ ਇਹ ਹੈਲੀਕਾਪਟਰ ਉਹ ਚੀਜ਼ਾਂ ਲਈ ਨਹੀਂ ਬਣੇ ਹੋਏ ਜਿਹਦੇ ਲਈ ਸਮਗਰੀ ਸਿੱਟੀ ਜਾ ਸਕੀ ਜਾਂ ਇਹਦੇ ਲਈ ਰੀਲੀਫ ਦਿੱਤੀ ਜਾ ਸਕੀ ਉਹ ਹੈਲੀਕਾਪਟਰ ਹੋਰ ਨਹੀਂ ਤੇ ਪਾਇਲਟ ਹੀ ਨਹੀਂਗੇ ਇਹ ਟ੍ਰੇਨਿੰਗ ਹੀ ਨਹੀਂਗੇ ਤੇ ਇਸ ਕਰਕੇ ਤੁਹਾਡਾ ਜਿਹੜਾ ਜਵਾਬ ਉਹ ਬੜਾ ਇਹ ਲੋਕਾਂ ਚ ਭਰਮ ਪਾਉਣ ਦੀ ਗੱਲਾਂ ਕਰਦੇ ਆ ਜਿੰਨਾ ਚਿਰ ਇਹ ਕੋਆਰਡੀਨੇਸ਼ਨ ਨਹੀਂ ਕਰਨਗੇ ਇਹਨਾਂ ਦਾ ਚੀਫ ਸੈਕਟਰੀ ਨਹੀਂ ਗੱਲ ਕਰੂਗਾ ਇਹਨਾਂ ਦਾ ਮੁੱਖ ਮੰਤਰੀ ਦਫ਼ਤਰ ਨਹੀਂ ਗੱਲ ਕਰੂਗਾ ਉਹਨਾਂ ਚਿਰ ਕੋਈ ਵੀ ਇਹ ਤਾਂ ਇੱਕ ਪਾਣੀ ਦੀ ਭੂਨ ਤੁਸੀਂ ਕਹਿੰਦੇ ਥੋਨੂੰ ਪਤਾ ਹੀ ਹੈ ਨਾ ਵੀ ਜਾ ਨਹੀਂ ਸਕਦੀ ਤੇ ਇਸ ਕਰਕੇ ਪੰਜਾਬ ਦੇ ਐਡਮਿਨਿਸਟ੍ਰੇਸ਼ਨ ਦੇ ਦੇਖਣ ਦਾ ਜ਼ਿੰਮੇਵਾਰ ਬਗੈਰ ਕਿ ਮੇ ਕੋਈ ਆਸਰ ਨਹੀਂ ਇਸ ਕਰਕੇ ਜਲਦੀ ਤੋਂ ਜਲਦੀ ਇਹਨਾਂ ਨੂੰ ਨਸ਼ੇ ਚੋਂ ਬਾਹਰ ਆਉਣਾ ਚਾਹੀਦਾ ਜਦੋਂ ਵੀ ਜੇ ਦੀ ਸੂਫੀ ਹਾਲਤ ਚ ਹੁੰਦੇ ਆ ਇਹਨਾਂ ਨੂੰ ਦਿੱਲੀ ਵੱਲੋਂ ਜਾਣਾ ਚਾਹੀਦਾ ਕੋਈ ਪਬਲਿਕ ਘੋਸ਼ਣੀ ਨਹੀਂ ਦਿੱਤਾ ਕੋਈ ਨਹੀਂ ਕੀ ਕਿ ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ ਜੀ ਜਿਨ੍ਹਾਂ ਨੇ ਅੱਜ ਵੱਧ ਚੜ ਕੇ ਇਸ ਦਾ ਹਿੱਸਾ ਪਾਇਆ ਇਹ ਸਾਰੀਆਂ ਜੀਤਾਂ ਵੀ ਕਰਦੇ ਸੀ ਬਹੁਤ ਸਾਰਿਆਂ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ ਉਸ ਦੇ ਨਾਲ ਮੈਂ ਸਾਰੇ ਹਲਕਾ ਵਾਸੀਆਂ ਦਾ ਸਾਰੇ ਪਿੰਡਾਂ ਤੋਂ ਜਿਨ੍ਹਾਂ ਨੇ ਮੇਰੇ ਰੱਬ ਵਰਗੇ ਸੱਜਣ ਇੱਥੇ ਪਹੁੰਚੇ ਨੇ ਇਨਾ ਮੀ ਪੈਨ ਦੇ باوجود ਤੇ ਸਵੇਰਾ 6 ਤੋਂ ਹੀ 6 ਵਜੇ ਤੋਂ ਹੀ ਬਾਰਿਸ਼ ਸਟਾਰਟ ਹੋ ਗਈ ਸੀ ਪਰ ਫਿਰ ਵੀ ਸਾਰੇ ਡਟੇ ਰਹੇ ਮੀਂਹ ਦੇ ਪੈਂਦੇ ਦੇ ਵਿੱਚ ਆਏ ਮੈਂ ਸਾਰਿਆਂ ਦਾ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਉਸ ਤੋਂ ਬਾਅਦ ਬਹੁਤ ਵਧੀਆ ਲੱਗਦਾ ਕਿ ਅੱਜ ਮੈਂ ਭਾਜਪਾ ਪਾਰਟੀ ਆਜ਼ਦੀ ਜਤਾਬਾਦੀ ਦਾ ਹਿੱਸਾ ਬਣਿਆ ਕਿਉਂਕਿ ਇਹ ਪਾਰਟੀ ਹੈ ਜਿਹੜੀ ਇਹ ਸਰਭ ਹਿੱਤ ਦੇ ਵਿੱਚ ਰਾਸ਼ਟ੍ਰ ਹਿੱਤ ਦੇ ਵਿੱਚ ਕੰਮ ਕਰਦੀ ਹੈ ਪਰ ਵਾਰਵਾਦ ਨੂੰ ਅੱਗੇ ਨਹੀਂ ਮੁਖਰਾਉਂਦੀ ਸੋ ਇਹ ਕਾਰਨਾ ਕਰਤੀ ਆਪਣਾ ਭਾਜਪਾ ਜੀ ਜੀ ਬਹੁਤ ਲੰਬਾ ਸਮਾਂ ਸਟੂਡੈਂਟ ਨੇ ਸਾਰੇ ਪਕਵੋਲ ਪ੍ਰਧਾਨ ਨਹੀਂ ਕੋਈ ਹੁਣ ਹੁਣ ਦੇ ਨਾਲ ਦੇ ਵਿੱਚ ਖੈਰ ਰੱਖੀ ਕਿ ਤੁਸ ਸੋਚ ਕੇ ਰੱਖਿਆ ਕਿ ਪਰਵਾਪ ਦੀ ਭਾਜਪਾ ਪਾਰਟੀ ਦੇ ਵਿੱਚ ਇਹ ਹੈ ਨਾ ਸਟੂਡੈਂਟ ਫਲੋਸਫੀਸ ਦੇ ਤਾਈਂ ਉਸ ਤੋਂ ਬਾਅਦ ਘਰੋ ਘਰ ਦੇ ਦੌਰਾਨ ਬਹੁਤ ਪਾਰਟੀਆਂ ਦੇ ਨਾਲ ਜਾਨੀ ਕਿਸੇ ਕੰਮ ਨੂੰ ਲੈ ਕੇ ਉਹਨਾਂ ਦੇ ਸਿਸਟਮ ਨੂੰ ਦੇਖਣ ਦਾ ਮੌਕਾ ਮਿਲਿਆ ਸੋ ਉਹਦੇ ਵਿੱਚ ਇੱਕ ਚੀਜ਼ ਹੀ ਦੇਖੀ ਹੈ ਕਿ ਜੋ ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਹੈ ਸਿਸਟਮ ਹੈ ਇੱਕ ਸਿਸਟਮੈਟਿਕ ਵੇ ਨਾਲ ਕੰਮ ਕਰਨ ਦਾ ਤੰਦ ਹੈ ਜੀ ਉਹ ਬਹੁਤ ਵਧੀਆ ਲੱਗਿਆ ਕਿ ਜਿਸ ਦੇ ਨਾਲ ਆਪਾਂ ਜਿਹੜਾ ਪੱਟੜੀ ਤੋਂ ਪੰਜਾਬ ਲੈ ਚੁੱਕਿਆ ਉਹਨੂੰ ਮੋਰ ਪੱਟੜੀ ਤੇ ਜਾ ਸਕਦੇ ਆ ਯਾਨੀ ਕਿ ਪੰਜਾਬ ਦੇ ਵਿੱਚ ਆਪਾਂ ਜਿਹੜੀ ਸੁਰੱਖਿਆ ਖਤਮ ਹੋ ਗਈ ਉਸ ਰੱਖਿਆ ਭੈ ਮੁਕਤ ਕਰਨਾ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਤੇ ਉਸ ਦੇ ਨਾਲ-ਨਾਲ ਆਪਾਂ ਪੰਜਾਬ ਨੂੰ ਹਰਿਆ ਭਰਿਆ ਪੰਜਾਬ ਬਣਾਉਣ ਦੇ ਲਈ ਦਵਲ ਇੰਜਨ ਦੀ ਸਰਕਾਰ ਲਿਆ ਆਈਏ ਤੇ ਸਾਰੇ ਪੰਜਾਬ ਦਾ ਵੱਧ ਤੋਂ ਵੱਧ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਹੈ ਜੀ ਸੁਣ ਕੇ ਬਹੁਤ ਦੁੱਖ ਲੱਗਦਾ ਕਿ ਪਹਿਲੇ 2 1 2 ਨੰਬਰ ਤੇ ਆ ਗਿਆ ਕਰਜ ਲੈਣ ਦੇ ਵਿੱਚ ਕੋਈ ਸਮਾਂ ਹੁੰਦਾ ਸੀ ਕਿ ਜਿਹੜਾ ਪੰਜਾਬ ਸੀ ਉਹ ਨਾਲ ਦੇ ਸੁਪਿਆ ਨੂੰ ਕਰਜ਼ੇ ਦਿੰਦਾ ਸੀ ਇਹ ਸੁਣ ਕੇ ਬਹੁਤ ਦੁੱਖ ਲੱਗਦਾ ਕਿ ਪੰਜਾਬ ਨੂੰ ਕਰਜ਼ੇ ਮੁਕਤ ਕਰੀਏ ਮੈਂ ਮੁਕਤ ਕਰੀਏ ਨਸ਼ਾ ਮੁਕਤ ਕਰੀਏ ਦੇਖੋ ਸ਼ੁਹਾਲ ਤੇ ਰੰਗਲਾ ਪੰਜਾਬ ਸਮਰਾਲਾ ਹਲਕੇ ਨੂੰ ਲੈ ਕੇ ਕੀ ਹੋਇਆ ਪਲੈਨਿੰਗ ਇਹੋ ਵੀ ਕੀ ਰਚਾ ਸਕੀਏ ਇਹ ਸਮਰਾਲਾ ਹਲਕੇ ਦੇ ਵਿੱਚ ਨਹੀਂ ਜਾਣੇ ਸਮਰਾਲਾ ਹਲਕੇ ਦੇ ਵਿੱਚ ਪਹਿਲਾਂ ਤਾਂ ਸਾਰੇ ਜਨਤਾ ਦਾ ਧੰਨਵਾਦ ਕਰਦੇ ਜਿਹਦੀ ਅੱਗੇ ਵਾਲੀ ਅਸਮਾਨੀ ਹੋਊਗੀ ਉਹ ਜੋ ਜਿੱਦਾਂ ਬਾਤ ਹੋਏਗਾ ਇਹਦੇ ਵਿੱਚ ਐਜ਼ ਅ ਮੈਂਬਰ ਆਪਾਂ ਜੁਆਇਨ ਹੋਇਆ ਹਰ ਪੱਖ ਤੋਂ ਹਰ ਜੋ ਵੀ ਪਾਰਟੀ ਵੱਲੋਂ ਜੀ ਸ਼ੁਕਰ ਕੋਆਰਡੀਨੇਟਰ ਆਪਣੇ ਹੋਰ ਜੁਆਇਨਿੰਗ ਪੀਰੀਅਡ ਕਿੰਨਾ ਸੱਜਣ ਮਿੱਤਰ ਆਏ ਮੇਰੀ ਸਾਰਿਆਂ ਦੀ ਜੋਇਨਿੰਗ ਹੈ ਜੀ ਇਹ ਮੈਂ ਇਕੱਲਾ ਨਹੀਂ ਸ਼ੁਨੀ ਸੀ ਇੱਥੇ ਜਿੰਨੇ ਥੱਲੇ ਖੜੇ ਸੀ ਉਹ ਸਾਰੀ ਨਹੀਂ ਸ਼ੁਨੀ ਸੀ ਜੋ ਸਾਰੀ ਸੱਚ ਸੱਜਣ ਮਿੱਤਰ ਉਹ ਸਾਰੇ ਨਾਲ ਹੀ ਆ ਇੱਕ ਸਾਲ ਕੇ ਨੂੰ ਲੈ ਕੇ ਆ ਕੇ ਮੰਗ ਵੀ ਕੀਤੀ ਤੁਸੀਂ ਮੰਤਰੀ ਜੀ ਬਲਕਿ ਨਹੀਂ ਲੈ ਕੇ ਆਪਾਂ ਮੰਗ ਹੀ ਕੀਤੀ ਹੈ ਕਿ ਰਮੀਤ ਬਿੱਟੂ ਜੀ ਦੀ ਉਹ ਕੋਲੋਂ ਆਪਾਂ ਕਿ ਮੰਗ ਹੀ ਦਿੱਤੀ ਆ ਕਿ ਰੈਸ਼ੂ ਦੇ ਵੀ ਮਾਤਾ ਦੇ ਲਈ ਜਿਹੜਾ ਆਪਣੇ ਇੱਥੋਂ ਦੇ ਸ਼ਹਿਰ ਤੱਕ ਜਾਣਾ ਚਾਹੁੰਦੇ ਸੀ ਉਹਨਾਂ ਨੂੰ ਲੁਧਿਆਣਾ ਸਟੇਸ਼ਨ ਪੈਂਦਾ ਸੀ ਆਪਣੇ ਸਨਾਲੇ ਸਟੇਸ਼ਨ ਤੋਂ ਉਸ ਦਾ ਸਟਾਪ ਨਹੀਂ ਸੀ ਉਹਨਾਂ ਨੂੰ ਇਹ ਕਿਹਾ ਕਿ چاہے 5 ਮਿੰਟ ਦਾ ਸਟਾਪ ਹੋ ਨਾ ਦੇ। ਫਿਰ ਜੋ ਤਾਂ ਜੋ ਆਪਣੇ ਹਲਕਾ ਵਸੀਆਂ ਨੂੰ ਜਾਣਦੇ ਵਿੱਚ। ਉਹ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ